ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਛੋਟੇ ਭਰਾ ਵੱਲੋਂ ਸਾਰੀਆਂ ਮੇਰੀਆਂ ਜਿੰਨੀਆਂ ਵੀ ਮਾਵਾਂ ਭੈਣਾਂ ਮੇਰੇ ਚੈਨਲ ਨਾਲ ਜੁੜੀਆਂ, ਸਾਰਿਆਂ ਵੀਰਾਂ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਆਪਾਂ ਵਿਆਹ ਤੇ ਆਏ ਹੋਏ ਸੀ, ਆਪਣੇ ਵੀਰ ਭੂਰੀ ਬੁੱਲੇ ਨੰਗਲ ਵਾਲੇ ਦਾ ਵਿਆਹ ਸੀਗਾ। ਅੱਜ ਪਾਰਟੀ ਸੀਗੀ, ਵਿਆਹ ਹੋ ਗਿਆ, ਪਰਸੋਂ ਵਿਆਹ ਸੀ ਤੇ ਅੱਜ ਆਪਾਂ ਆਏ ਉੱਥੇ ਤੇ ਉੱਥੋਂ ਆਪਾਂ ਹੁਣ ਵਾਪਸ ਚੱਲੇ ਆ ਜੀ ਮੈਚ ਤੇ। ਅੱਜ ਆਪਣੇ ਨਾਨਕੇ ਮੈਚ ਆ ਜੀ ਖੋਜਕੀਪਰ। ਹਰ ਸਾਲ ਆਪਾਂ ਖੇਡਦੇ, ਤੁਹਾਨੂੰ ਪਤਾ ਸਾਰਿਆਂ ਨੂੰ ਵੀ ਖੋਜਕੀਪਰ ਮੈਚ ਤੇ ਆਪਾਂ ਖੇਡੀਦਾ ਹਰ ਸਾਲ। ਤੇ ਵਾਹਿਗੁਰੂ ਮਿਹਰ ਕਰੇ, ਅੱਜ ਚਾਰ ਟੀਮਾਂ ਆਲ ਓਪਨ ਨੇ, ਚਾਰ ਟੀਮਾਂ ਦੇ ਮੈਚ ਆ ਤੇ ਚੱਲੇ ਆਪਾਂ ਉੱਥੇ ਤੇ ਅੱਜ ਦਾ ਵਲੌਗ ਬਣਾਵਾਂਗੇ ਆਪਾਂ ਵਧੀਆ ਪੂਰਾ, ਟਰਾਈ ਕਰਾਂਗੇ, ਬਾਕੀ ਵਾਹਿਗੁਰੂ ਮਿਹਰ ਕਰੇ। ਤੇ ਸਾਰਾ ਵਲੌਗ ਐਂਡ ਤੱਕ ਦੇਖਿਓ ਤੁਸੀਂ। ਤੇ ਆਜੋ ਫਿਰ ਮਿਲਦੇ ਆ ਜੀ ਮੈਚ ਤੇ ਤੇ ਮਾਰਦੇ ਗੱਲਾਂ ਬਾਤਾਂ ਨਾਲੇ ਪਲੇਅਰਾਂ ਨਾਲ। ਅਰਦਾਸ ਕਰਦਾ ਮੱਖੀ ਦਾ ਵਿਆਹ ਜੀ।
ਹਾਂ ਨਾ ਤਾਬੇ ਤਾਬੇ ਦਾ ਪੀਰ, ਤਾਬੇ ਦਾ ਪੀਰ ਮਾੜਾ ਕਹਿੰਦਾ।
ਮੈਂ ਸਾਡਾ ਸਾਡਾ ਪੀਰ ਬੜਾ ਭਾਰਾ ਵਾ, ਸਾਨੂੰ ਜਿਹੜਾ ਝੂਠ ਮਾਰ ਕੇ ਖੇਡੂਗਾ ਜਿੱਤ ਕੇ ਉਹ ਵੀ ਨਹੀਂ ਜਾਂਦਾ।
ਉਹ ਤਾਂ ਟੀਮ ਤੁਹਾਡੀ ਬੜੀ ਤਗੜੀ ਬਣਾਈ, ਫੇਰ ਵੀ ਹਾਰ ਗਏ।
ਤੇ ਫੇਰ ਵੇਖਿਆ ਨਾ ਕੀਤੇ ਨਾ ਉਲਟ ਫੇਰ ਉਦਣ ਅਸੀਂ
ਹਰੇ ਵੀ ਅਸੀਂ ਕਿਰਤੋਂ ਨਾ ਕਿਤੇ ਚੰਗੇ ਤੋਂ ਹਰੇ ਹੁੰਦੇ ਹੋਰ ਗੱਲ ਏ।
ਆਹੋ,
ਹੈਂ ਕੀਤੇ ਨਾ ਉਲਟ ਫੇਰ ਉਦਣ ਅਸੀਂ।
ਹਰੇ ਵੀ ਕਿਤੇ ਚੰਗੇ ਤੋਂ ਕਿਤੇ ਹਰੇ ਹੁੰਦੇ ਹੋਰ ਗੱਲ ਏ।
ਜੇ ਸਾਡੇ ਨਾਲ ਨਾ ਗੁਰਲਾਲ
ਉਹ ਜੱਗੂ ਨੂੰ ਨਾ ਉਹਨਾਂ ਰੁਪਈਆ ਪੰਜਾਹ ਹਜ਼ਾਰ ਪਾਇਆ ਸੀ, ਜੱਗੂ ਨੂੰ ਖੇਡ ਕੇ ਚੱਲਾਂ ਜਾਣਾ।
ਹੂੰ ਤੂੰ ਤੂੰ ਨਾ ਜ਼ੋਰ ਯਾਰ ਪਿੰਡ ਪੱਧਰ ਰੋਜ਼ ਖੇਡ ਕੇ ਜ਼ੋਰ ਵੱਜਦਾ ਕਿਤੇ ਰੋਜ਼ ਰੋਜ਼ ਦਾ, ਨਾਲੇ ਐਡੀ ਐਡੀ ਦੂਰ ਦੂਰ ਜਾ ਕੇ ਉਹਨੇ ਹੁਣ ਉਹਨੇ ਮਾਨਸੇ ਤੋਂ ਆ ਕੇ ਤੇ ਇੱਧਰ ਖੇਡਿਆ, ਮੇਰੇ ਸਾਹ ਪੰਜਾਂ ਛੇ ਘੰਟੇ ਦਾ ਪੈੜਾ ਪੈ ਗਿਆ ਹੋਣਾ ਉਹਨੂੰ,
ਨਹੀਂ ਸੈੱਟ ਵੀ ਨਹੀਂ ਜੱਗੂ ਇੰਨਾ, ਰਾਤ ਵੀ ਨਹੀਂ ਵੇਖਿਆ। ਉਧਰ ਕੈਰੋਂ ਕੈਰੋਂ ਹੱਥ ਨਹੀਂ ਲਾਇਆ ਨੇ।
ਆਹੋ, ਤੁਹਾਨੂੰ ਦੱਸਾਂ,
ਪੈੜਾ ਪੈ ਗਿਆ ਉਹਨੂੰ ਪੰਜ ਛੇ ਘੰਟੇ ਦਾ ਉਹਨੂੰ।
ਹਾਂ,
ਪਰ ਨਹੀਂ ਜ਼ੋਰ ਵੱਜਦਾ ਰੋਜ਼ ਰੋਜ਼। ਆਪਾਂ ਤਾਂ ਅੱਧੇ ਵੀ ਪਿੰਡ ਪੱਧਰ ਵੱਲ ਜਾਈਦਾ ਨਹੀਂ ਜ਼ਿਆਦਾ, ਕਿਤੇ ਇੱਕ ਅੱਧਾ ਮੇਲਾ ਖੇਡ ਲਓ ਮਹੀਨੇ 'ਚ।
ਮੈਂ ਰਾਤੀ ਪੰਜ ਸਾਢੇ ਪੰਜ ਆਏ ਘਰੇ, ਸਾਢੇ ਕੁ ਪੰਜ ਆਏ।
ਸਾਢੇ ਪੰਜ ਹੁਣ ਘਰੇ ਆ ਗਏ ਤੇ ਅਗਲੇ ਦਿਨ ਖੇਡਣਾ ਸੌਖਾ ਵਾ
ਧੁੰਦ ਹੀ ਬਹੁਤ ਸੀ। ਹਾਂ, ਤੇ ਨੌ ਦਸ ਵਜੇ ਉੱਠਿਆ
ਬਾਈ? ਪਲੇਅਰ ਫਿਰ ਕੀ ਕਰੇ?
ਅਸੀਂ ਅਸੀਂ ਜੇ ਉਦਣ ਜੇ ਉਦਣ ਜੇ ਉਦਣ ਤੂੰ ਨੌ ਸ਼ੰਕਰ ਆਏ ਦਾ ਗਰਲਾਲ ਸਾਡਾ ਤਾਂ ਅਸੀਂ ਫਸਟ ਆਉਣਾ ਸੀ।
ਹੁਣ ਸਵੇਰੇ ਤਰੇ ਕੱਪ ਤੇ ਨਹੀਂ ਜਾਣਾ, ਹੁਣ ਦੋ ਤਿੰਨ ਦਿਨ ਰੈਸਟ ਮਾਰ ਲੈਣੀ ਆ। ਆਵਾਜ਼ ਵੀ ਨਹੀਂ ਗਿਆ ਸ਼ੰਕਰ।
ਕੋਈ ਵੀ ਨਹੀਂ ਗਿਆ ਉਦੋਂ। ਭੈਣ ਮੈਂ ਅੱਠ ਜੱਫੇ ਲਾ ਕੇ ਬੁਲਟ ਤੋਂ ਰਹਿ ਗਿਆ। ਅੱਠਵਾਂ ਜੱਫਾ ਸੀ ਮੇਰਾ, ਭੈਣ ਚੋ ਰੌਲਾ ਨਹੀਂ ਪਾਇਆ ਸੀ, ਉਹ ਫੜ ਕੇ ਲਵਾਇਆ ਉਹਨੇ, ਮੇਰਾ ਲੱਕ ਲੱਗਾ ਸੀਗਾ।
ਓਏ ਉਹ ਰੈਫਰੀ ਭੈਣ ਦੇ ਯਾਰ, ਇਦਾਂ ਹੀ ਸਾਡਾ ਵੀ ਉੱਥੇ ਫੜ ਕੇ ਨਾ,
ਪਰ ਉਹ ਰੈਫਰੀ ਨੇ ਸਾਨੂੰ ਦਿੱਤਾ ਸੀ, ਉਹ ਹੋਲਡ 'ਚ ਬਾਅਦ ਵੇਖ ਕੇ ਨਾ ਉਹਨਾਂ ਨੂੰ ਦਿੱਤਾ, ਰੈਫਰੀ ਨੇ ਮੈਨੂੰ ਦਿੱਤਾ ਸੀ।
ਮੈਂ ਕਿਹੜੇ ਮੈਂ ਅਰਬਲ ਬਲਪੁਰੀਆਂ ਨੂੰ ਭਰਿਆ ਤੇ ਜਦੋਂ ਮੈਂ ਬਾਹਰ ਨੂੰ ਸੁੱਟ ਕੇ ਆਉਂਦਾ ਖੁੱਚਾ ਤੋਂ, ਖੁੱਚਾ ਨੂੰ ਬਾਹਰ ਨੂੰ ਧੱਕਣ ਡਿਆ ਤੇ ਉਹਨੇ ਪੈੜ ਵਾਲੇ ਉਹ ਅੜ ਗਿਆ ਇਦਾਂ, ਉਹਨੇ ਸਾਲੇ ਬਾਂਹ ਪਾ ਕੇ ਮੈਨੂੰ ਉੱਤੋਂ ਦੀ ਸੁੱਟਤਾ ਇਦਾਂ ਬਾਹਰ।
ਹੂੰ ਹੂੰ ਉਧਰ ਸੱਤ ਸੱਤ ਬਰਾਬਰ ਬਰਾਬਰ ਹੀ, ਅੱਠਵਾਂ ਮੇਰਾ ਉਹਦਾ ਦਿੱਤਾ ਨਹੀਂ ਬਾਅਦ ਚੋਂ।
ਇਹਨੇ ਦਿੱਤਾ ਨਹੀਂ ਪੁਆਇੰਟ। ਰਾਤੀ ਵੀ ਰੈਫਰੀ ਕਰ ਚੱਲੇ, ਬਾਅਦ ਚ ਜੇ ਜੰਗੀ ਵਾਲਾ ਪਿਆ,
ਓਏ ਆਪਾਂ ਸਾਰਾ ਆਦਤ ਜੀ ਦੀ ਜਦੋਂ ਦੀ ਰੌਲਾ ਪਾਉਣ ਦੀ
ਜੰਗੀ ਵਾਲਿਆਂ ਨਾਲ ਪੈ ਗਿਆ ਜਾ ਕੇ ਤੇ ਉਹ ਸਹੁੰ ਖਾ ਗਿਆ ਸ਼ੀਰਾ।
ਕੋਈ ਕੋਈ ਦਾ।
ਮੈਂ ਤੂੰ ਸਹੁੰ ਛੱਡ, ਪੰਜਾਹ ਹਜ਼ਾਰ ਦੀ ਸ਼ਰਤ ਰੱਖ ਲਈ ਰੈਫਰੀ ਨਾਲ।
ਹਾਂ
ਮੈਂ ਤੂੰ ਪੰਜਾਹ ਹਜ਼ਾਰ ਦੀ ਸ਼ਰਤ ਰੱਖ ਲਈ, ਜੇ ਇੰਚ ਇੱਕ ਦਾ ਵੀ ਫਰਕ ਹੋਵੇ ਨਾ, ਫਿਰ ਵੀ ਮੰਨ ਲਓ ਫੁੱਟ ਡੇਢ ਫੁੱਟ ਦਾ ਫਰਕ ਆ ਸ਼ੀਰੇ ਦਾ, ਤੇ ਐਵੇਂ ਮੰਗੀ ਜਾਵੇ।
ਹਾਂ ਹੂੰ ਜਿੱਦਣ ਵਾਲੀ ਆਦਤ ਨਹੀਂ, ਜਿੱਦਣ ਲਈ ਬੰਦਾ ਰੱਖਣਾ ਪੈਣਾ ਮੈਨੂੰ ਲੱਗਦਾ ਇੱਕ ਰੌਲਾ ਪਾਉਣ ਜਿਹੜਾ
ਉਹ ਆਏ
ਅਣੂ ਹੈਗਾ ਤਾਂ ਹੈ ਤੁਹਾਡੇ ਕੋਲ, ਅਣੂ ਹੈਗਾ ਤਾਂ ਹੈ।
ਪਿੱਟੀ ਜਾਵੇ ਜਿਹੜਾ ਹੈ ਉਹਨੂੰ ਹੈਗਾ, ਉਹ ਵਿਚਾਰੀ ਦੀ ਪੇਸ਼ ਨਹੀਂ ਚੱਲਦੀ ਇਕੱਲੇ ਦੀ।
ਉਹਨੇ ਹੁਣ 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 ਉਦੋਂ ਤੂੰ ਵੇਖ ਲਾ, ਜਦੋਂ ਅੰਬਾ ਨੇ ਬਾਹਰ ਦੀ ਪਾਈ ਨਹੀਂ ਕਬੱਡੀ,
ਪਾਣੀ ਫੜੀ ਅਰਸ਼।
ਤੂੰ ਦੱਸ ਦੇ ਆਪੇ ਪਾਈ ਕਿ ਨਹੀਂ, ਸਾਰੇ ਮੁਲਕ ਨੇ ਵੇਖੀ ਬਾਹਰ ਦੀ ਕਬੱਡੀ ਪਾਉਣ ਤੇ ਮੰਨਦਾ ਨਹੀਂ ਅੰਬਾ ਵੀ ਨਾ ਉਹ ਬਾਜੂ ਇਹ ਆਖਣਾ।
ਹਾਂ, ਬਾਹਰ ਚ ਤੁਹਾਡੀ ਚੱਲ ਗਿਆ।
ਤੇ ਹਰਦਾਸ ਸਰਪੰਚ ਭਲਾਈਪੁਰ ਤੋਂ ਜੀ ਆਇਆਂ ਨੂੰ ਕਰਦੇ ਆਪਾਂ ਤੇ ਨਾਲ ਟੋਨਾ ਸਰਪੰਚ ਮੈਸਮਪੁਰੀਆ ਵਿਸ਼ੇਸ਼ ਤੌਰ ਤੇ ਪੁੱਜਿਆ ਹੈ। ਟਾਸ ਹੋਣ ਲੱਗੀ ਹੈ ਤੇ ਬਈ ਗਰਾਊਂਡ ਵੱਲ ਦੇਖਿਓ, ਚੋਹਲਾ ਸਾਹਿਬ ਵਾਲਾ ਸੁਖਮਨ ਅੱਜ ਆਪਣੇ ਨਾਨਕੇ ਪਿੰਡ ਆਇਆ। ਨਾਨਕੇ ਵਾਲੇ ਤਾੜੀਆਂ।
ਅਰਸ਼ ਆ ਗਿਆ, ਅਰਸ਼ ਆ ਗਿਆ। ਜਦੋਂ ਟਾਸ ਹੋਵੇਗੀ ਤੇ ਟਾਸ ਮੈਡਮ ਤਮੰਨਾ ਧਰਤੀ ਹੈ। ਵੜਿੰਗ ਪਿੰਡ ਦੇ ਸਵਰਗੀ ਕੁਲਦੀਪ ਸਿੰਘ ਦਾ ਪੁੱਤਰ ਤੇ ਫਤਿਹਾਬਾਦੀ ਕੰਮੂ ਦਾ ਸ਼ਾਗਿਰਦ।
ਪਰ ਦੂਜੇ ਪਾਸੇ ਅਰਸ਼, ਇਹਨੂੰ ਡੀਟੀਓ ਕਹਿੰਦੀ ਦੁਨੀਆ। ਆਓ ਸਾਹਮਣੇ ਲੱਗਿਆ ਪਿਆ ਚੋਰ ਹੋਊ ਡਿਫੈਂਡਰ ਗੱਡੀ ਦੇ ਨਾਲ ਮਾਨ ਸਨਮਾਨ ਮੇਰੇ ਮਿੱਤਰੋ। ਆਓ ਲੱਗ ਗਿਆ ਚੋਰ।
ਆਹ ਬੱਬਰ ਸ਼ੇਰ ਦੇ ਉੱਤੇ ਮਾਣ ਕੀਤਾ ਤੁਸੀਂ, ਇਹ ਕਿਹੜੇ ਪਿਆਰ ਭਰੇ ਸੱਦੇ ਤੇ ਆਇਆ Arsh Chohla Sahib. ਇਹ ਨੰਬਰ ਜਾਫੀ ਦਾ, ਇਹ ਹੈ ਨੰਬਰ ਜਾਫੀ। ਕਹਿੰਦੇ ਧੰਨਵਾਦ ਕਰਦੇ ਹੋ ਚੋਲੇ ਵਾਲਾ, ਚੋਲੇ ਵਾਲਾ ਗਿਆਰਾਂ ਹਜ਼ਾਰ ਔਰ ਰਾਜਾ ਪੱਤਰੀ ਵਾਲਾ ਤੇ ਅੰਬਾ। ਆਹ ਕਬੱਡੀ ਦੇ ਅੱਜ ਦੇ ਟਾਈਮ ਦੇ ਟੌਪ ਦੇ ਸਟਾਰ। ਗੁੱਟ ਫੜਿਆ, ਉਹ ਬੰਗਾ ਚਲਾਉਂਦਾ ਬੇਈਮਾਨ ਹੋ ਗਿਆ ਮੇਰਾ ਗੁੱਟ ਨਾ ਛੱਡੇ ਵਣਜਾਰਾ। ਗਿਆਰਾਂ ਹਜ਼ਾਰ ਦਾ ਜੇਤੂ ਇਹ ਕਾਹਵਾਂ ਦੀ ਧਰਤੀ ਦਾ ਫਤਿਹਾਬਾਦੀ ਇਹ ਕੰਮੂ ਨੂੰ ਆਪਣਾ ਉਸਤਾਦ ਮੰਨਦਾ ਹੈ। ਤੇ ਆਹ ਹੈ ਮੇਰੇ ਵੀਰੇ ਬਾਪੂ ਕਪੂਰ ਸਿੰਘ ਦਾ ਪੋਤਾ, ਕਬੱਡੀ ਦਾ ਡੀਟੀਓ, ਮਾਂ ਸੁਖਜੀਤ ਕੌਰ ਦੀਆਂ ਅੱਖੀਆਂ ਦਾ ਤਾਰਾ। ਤੇ ਪਰ ਦੂਸਰੇ ਪਾਸੇ ਆਹ ਨੰਬਰ ਤੇ ਇੱਕ ਹਜ਼ਾਰ ਰੁਪਏ ਦਾ ਮਾਣ ਹੋਵੇਗਾ। Arsh Chohla Sahib ਮੇਰੇ ਮਿੱਤਰੋ ਜਫਾ ਜੜ ਗਿਆ ਹੈ। ਨਾਲ ਦਾ ਯੁਵਰਾਜ ਚੇਅਰਮੈਨ ਸੁਖ ਸ਼ਾਹ ਜੀ ਦੋ ਹਜ਼ਾਰ ਅਰਸ਼ ਦੇ ਹੋ ਗਏ। ਭਾਗ ਦੀ ਯੂ ਐਸ ਏ ਉਹਨਾਂ ਦੀ ਟੀਮ ਖੇਡਦੀ ਅੱਜ ਖੋਜਕੀਪੁਰਾ। ਤੇ ਅੱਜ ਕਹਿੰਦੇ ਸਾਡੇ ਮੇਜਰ ਤੇ ਕੁਲਵੰਤ ਸਿੰਘ ਹੁਣਾਂ ਦਾ ਵੱਡਾ ਸਹਿਯੋਗ ਹੈ, ਅਵਤਾਰ ਸਿੰਘ ਜੀ ਯੂਏਈ ਵਾਲਿਆਂ ਦਾ ਵੱਡਾ ਸਹਿਯੋਗ ਆ। ਤੇ ਆਹ ਚੋਲੇ ਵਾਲਾ ਆਹ ਕੰਮ ਨੂੰ ਸੱਦਿਆ ਹੈ। ਇਹ ਆ ਮੇਰੇ ਵੀਰੋ Arsh Chohla Sahib, ਜਿਹਨੇ ਆਪ ਆਪਣੇ ਰਿਕਾਰਡ
ਚਲੋ ਚੱਲੀਏ, ਰੌਲਾ ਪਾਉਂਦੇ ਆ।
ਚਲੋ ਚਲੋ
ਚਲੋ ਜੀ।
ਤੋਂ ਸਾਡੇ ਪ੍ਰਧਾਨ ਫਤਿਹ ਸਿੰਘ ਜੀ ਆਰ ਕੇ ਵਾਲੇ, ਦਿਲਬਾਗ ਸਿੰਘ ਜੀ ਤੁਰ ਸਾਹਿਬ, ਹਰਪਾਲ ਵੀਰ ਹੋਣੀ ਸਾਡੇ ਗੋਇੰਦਵਾਲ ਸਾਹਿਬ ਦੇ, ਔਰ ਬਹੁਤ ਸਤਿਕਾਰ ਹੈ। ਗੋਇੰਦਵਾਲ ਸਾਹਿਬ ਵਾਲੇ ਤੋਂ ਮਾਫੀ ਚਾਹੁੰਦੇ ਹਾਂ, ਇਸ ਸਾਲ ਨਹੀਂ ਪੁੱਛ ਸਕੇ, ਪਰ ਗੁਰੂ ਮਹਾਰਾਜ ਮਿਹਰ ਕਰਨ, ਧੰਨ ਗੁਰੂ ਅਮਰਦਾਸ ਜੀ ਮਿਹਰ ਕਰਨ, ਇਸ ਸਾਲ ਆਪਾਂ ਜ਼ਰੂਰ ਹਾਜ਼ਰੀਆਂ ਭਰਾਂਗੇ। ਬਹੁਤ ਸਤਿਕਾਰ ਹੈ, ਬਹੁਤ ਬਹੁਤ ਧੰਨਵਾਦ।
ਇਧਰ ਸਾਡੇ ਜਰਮਨਜੀਤ ਜੀ ਕਹਿੰਦੇ ਆ ਵੀਰ ਕਿ ਇਹ ਵੱਡਾ ਸ਼ੋਅ ਮੈਚ ਹੋਵੇਗਾ। ਸੱਤਾ ਭਲਵਾਨ ਯੂਕੇ ਤੋਂ ਤੇ ਸਾਡੇ ਬੜੇ ਨਵੇਂ ਮੀਆਂ ਮਿੰਟ ਦੇ ਸਰਪੰਚ ਸਾਹਿਬ ਸੱਦੇ।
ਤੇ ਬਹੁਤ ਵੱਡੇ ਕਬੱਡੀ ਖਿਡਾਰੀਆਂ ਨੂੰ ਜਨਮ ਦੇਣ ਵਾਲੀ ਮਾਂ ਅੱਜ ਸਾਡੇ ਦਰਮਿਆਨ ਉਚੇਚੇ ਤੌਰ ਤੇ ਮਾਤਾ
ਹਰਮਨ ਢਿੱਲੋਂ ਕੈਨੇਡਾ, ਹੈਪੀ ਆਸਟ੍ਰੇਲੀਆ ਤੇ ਹਰਸਿਮਰਤ ਯੂਏਈ ਵਾਲੇ ਵੱਲੋਂ ਵੱਡੀਆਂ ਗੱਲਾਂ ਹੋਣਗੀਆਂ। ਔਰ ਸਾਹਮਣੇ ਪਾਸੇ ਰੇਡ ਪੈਂਦੀ ਹੈ ਤੇ ਜਲਾਲ ਵਾਲਿਆ ਕਰੀ ਸਿਫਤ ਮੁੰਡੇ ਦੀ ਸ਼ਕਰਪੁਰੀਆ ਕਬੱਡੀ ਪਾ ਰਿਹਾ
ਲਓ ਸ਼ਕਰਪੁਰੀਆ ਸ਼ਹਿਜ਼ਾਦ ਅਲੀ ਮੇਰੇ ਮਿੱਤਰੋ। ਕਬੱਡੀ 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 ਕਬੱਡੀ, ਚੋਲੇ ਵਾਲਾ, ਚੋਲੇ ਵਾਲਾ, ਇੱਕ ਪਾਸੇ ਡੀਟੀਓ ਹੈ।
ਆਈ ਹੈ। ਅੱਜ ਕਹਿੰਦੇ ਜੋ ਕੀਤਾ ਨਾ ਐ ਕਹਿ ਲਈਏ ਇਹਨਾਂ ਪ੍ਰਬੰਧਕ ਵੀਰਾਂ ਨੇ ਬਾਲਟੀ 'ਚ ਹੱਥ ਪਾਇਆ ਹੈ। ਅੱਜ ਬੜੇ ਵੱਡੇ ਮੇਲੇ ਸਰੋਤਰ ਖੇਡਦੇ ਹੁੰਦੇ ਨੇ। ਚੋਲੇ ਵਾਲਾ ਚਲਾਨ ਸੱਤੀ ਜਨਵਰੀ ਦੀ ਕਬੱਡੀ, ਹਾਏ ਮੇਰੀ ਜਾਨ ਖਿਲਰ ਗਈ ਭਾਨ, ਉੱਤੇ ਥੱਲੇ ਪੂਰੀ ਬੱਲੇ ਬੱਲੇ। ਉਹ ਕਿਹੜੇ ਕਿਹੜੇ ਅਰਸ਼ ਨੂੰ ਪਿਆਰ ਕਰਦੇ ਲਲਕਾਰਾ। ਮੱਖਣ ਸੰਧੂ ਮੱਖੀ ਵਾਲੀ ਦੀਆਂ ਰੇਡਾਂ ਉੱਤੇ ਸਾਡੇ ਰਾਣਾ ਮਾਸਟਰ ਮੱਖੀ ਕਲਾਂ ਪਿੰਡ ਤੋਂ, ਮਨਦੀਪ ਹਾਂਗਕਾਂਗ, ਮੰਨਾ ਹਾਂਗਕਾਂਗ ਤੇ ਗੁਰਜੀਤ ਹਾਂਗਕਾਂਗ ਵਾਲੇ ਆਖਦੇ ਆ ਮੱਖਣ ਸੰਧੂ ਦੀਆਂ ਰੇਡਾਂ ਉੱਤੇ ਗਿਆਰਾਂ ਹਜ਼ਾਰ।
ਉਧਰ ਸੁੱਖ
ਤੇ ਜਰਨੈਲ ਸਿੰਘ ਜੀ ਉਹਨਾਂ ਵੱਲੋਂ ਤੇ ਜੋਗਾ ਸਿੰਘ ਜੀ ਸਾਬਕਾ ਸਰਪੰਚ ਵੱਲੋਂ ਦੋ ਹਜ਼ਾਰ ਤੇ ਟੋਟੀ ਪਰਿਵਾਰ ਵੱਲੋਂ ਦੋ ਹਜ਼ਾਰ, ਚਾਰ ਹਜ਼ਾਰ ਦੀ ਕਬੱਡੀ ਪਾ ਕੇ ਸ਼ਾਦੀ ਨੰਬਰ ਦਾ ਵਾਧਾ ਕਰ ਗਿਆ। ਦਿਓ ਜੀ ਚਾਰ ਦੋ ਜੱਫੇ ਤੇ ਸਾਡੇ ਯੂਕੇ ਵਾਲੇ ਮੇਜਰ ਕਾਂਗੜ, ਮੇਜਰ ਯੂਕੇ ਦੇ ਕੁਲਵੰਤ ਸਪੇਨ ਹੋਣਾ ਵੱਲੋਂ ਪ੍ਰੀਤ ਲੱਧੂ ਵਾਲੇ ਦੇ ਦੋ ਜੱਫੇ ਗਿਆਰਾਂ ਵੱਲੋਂ ਜਰਨੈਲ ਸਿੰਘ ਫੌਜੀ ਜੀ ਤੇ ਨਰਵੈਰ ਸਿੰਘ ਜੀ ਪੰਜਾਬ ਪੁਲਿਸ ਫੌਜੀ ਉਹਨਾਂ ਵੱਲੋਂ ਕਹਿੰਦੇ ਪ੍ਰੀਤ ਦੇ ਜੱਫੇ ਉੱਤੇ ਦੋ ਹਜ਼ਾਰ ਰੁਪਇਆ ਯੁਵਰਾਜ ਫੌਜੀ ਵੀਰ ਦੇ ਕੋਲ ਗੁਰਜੀਤ ਵੱਲੋਂ ਚੁੱਕਿਆ ਹੈ।
ਓਏ ਇੱਕ ਛੱਡ ਕੇ ਇੱਕ ਪਾਉਂਦਾ,
ਸ਼ਾਜੀ ਭਾਗ
ਮੈਦਾਨ ਦੇ ਵਿੱਚ। ਲੈ ਵੀ ਰਾਜਿਆ, ਲੈ ਵੀ ਅਰਸ਼, ਪੰਜ ਪੰਜ ਹਜ਼ਾਰ ਦੀ ਗੱਲ ਮੇਰੇ ਮਿੱਤਰੋ। ਆਓ ਜਸ਼ਨ ਦੋ ਕਬੱਡੀਆਂ ਦਾ ਪੰਜ ਹਜ਼ਾਰ ਜਿੱਤ ਗਿਆ। ਸੁੱਖ ਹੋਣਾ ਨੇ, ਯੁਵਰਾਜ ਹੋਣਾ ਨੇ ਮਾਣ ਕਰ ਦਿੱਤਾ ਹੈ ਬਾਈ ਮੇਜਰ ਹੋਣਾ ਦਾ ਯੂਕੇ ਤੋਂ, ਕੁਲਵੰਤ ਹੋਣਾ ਦਾ ਸਪੇਨ ਤੋਂ। ਇੱਕ ਪਾਸੇ ਕਹਿੰਦੇ ਅੰਕਿਤ ਲਾਠ ਤੇ ਚੌਲੇ ਵਾਲੇ ਦੇ ਜੱਫੇ ਸਿਰੇ ਦੇ ਐ। ਆਓ ਪੁਆਇੰਟ ਜਿਹੜਾ ਰੇਡਰ ਦੇ
ਬਟਾਲੀ ਤੋਂ ਆਏ ਆ ਤੇ ਨਾਲ ਹਰਦਾਸ ਸਰਪੰਚ ਸਾਹਿਬ ਸੁਖ ਸ਼ਾਹ ਤੇ ਜਵਰਾਜ ਦੇ ਯਾਰਾਂ ਮਿੱਤਰਾਂ ਵੱਲੋਂ ਮਾਣ ਕੀਤਾ ਗਿਆ, ਧੰਨਵਾਦ। ਆਹ ਵੇਖੋ ਮੇਰੇ ਮਿੱਤਰੋ, ਰਾਜਾ ਪੱਤਰੀ ਵਾਲਾ ਡੱਕਣ ਦੀ ਕਰੂਗਾ ਕੋਸ਼ਿਸ਼। ਦੂਸਰੇ ਪਾਸੇ ਬੋਲਦਾ ਬੱਲਾ ਹੱਲਾ ਅੱਲਾ ਅੱਲਾ ਅੱਲਾ, ਬੋਲਦਾ ਸ਼ਾਦੀ ਅੱਲਾ ਅੱਲਾ। ਜੀਤ ਫੌਜੀ ਤੇ ਇਹਨਾਂ ਵੱਲੋਂ ਮਨਦੀਪ ਹਾਂਗਕਾਂਗ ਵੱਲੋਂ ਇਕਵੰਜਾ ਸੌ ਹੋਵੇਗਾ ਅਰਸ਼ ਦੇ ਦੋ ਜੱਫਿਆਂ ਉੱਤੇ। ਹੁਣ ਚੋਲਾ ਸਾਹਿਬ ਦੇ ਚਾਰ ਜਾਫੀ ਹੈ। ਮਾਂ ਸੁਖਜੀਤ ਕੌਰ ਵੀ ਆਈ ਹੋਈ ਹੈ, ਸੁਖਮਨ ਸਿੰਘ ਦੀ ਮਾਤਾ ਜੀ, ਸਾਨੂੰ ਮਾਣ ਹੈ। ਮਾਂ ਦਵਿੰਦਰ
ਪੰਜ ਹਜ਼ਾਰ ਦੇ ਸੁੱਖ ਸ਼ਾਹ ਤੇ ਯੁਵਰਾਜ ਚੇਅਰਮੈਨ ਵੱਲੋਂ ਮੇਰੇ ਵੀਰੋ ਮਾਨ ਸਨਮਾਨ ਆ ਚਾਰ ਹਜ਼ਾਰ ਦੀ ਰੇਡ।
ਹੋ
ਸੋ ਪਲੀਜ਼ ਫਰਿਆਦ ਮੁੰਡਿਆਂ ਨੂੰ ਕਹਿ ਯਾਰ ਥੋੜਾ ਜਿਹਾ ਪਾਣੀ ਪਿਆਉਣ ਵਾਲੀ ਘੱਟੋ ਘੱਟ ਸੱਤ ਅੱਠ ਫਿਰਦੇ ਹੋ। ਦੱਸੋ ਯਾਰ, ਦੇਖੋ ਪਿੱਛੇ ਵੀ ਲੋਕ ਬੈਠੇ ਆ, ਸਵੇਰ ਤੋਂ ਬੈਠੇ ਆ, ਇਹਨਾਂ ਨੂੰ ਦੋ ਦੋ ਮਹੀਨੇ ਹੋ ਗਏ ਵੇਟ ਕਰਦੇ ਨੂੰ ਵੀ ਫਿਰੋਜ਼ਪੁਰ ਚ ਪਲੇਅਰ ਆਉਣਗੇ।
ਏ ਆਓ ਬੱਲੇ ਬੱਲੇ ਹੋਣ ਲੱਗੀ ਗੱਟੂ ਚਲਾਨ, ਕਬੱਡੀ ਦਾ ਮਹਾਨ ਖਿਡਾਰੀ ਮੇਰੇ ਮਿੱਤਰੋ। ਉਹ ਬੱਲੇ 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 ਬੱਲੇ, ਨੰਬਰ ਰੇਡਰ ਦਾ। ਪੰਜ ਹਜ਼ਾਰ ਦੇ ਫੈਸਲੇ ਹੋਣਗੇ।
ਆ ਨੌ ਹਜ਼ਾਰ ਦੀ ਰੇਡ ਪੈ ਰਹੀ ਆ ਅਵਤਾਰ ਸਿੰਘ ਜੀ ਗਿੱਲ, ਲਾਲੀ ਇਟਲੀ ਹੋਣਾ ਵੱਲੋਂ ਚਾਰ ਹਜ਼ਾਰ, ਲੈ ਵੀ ਪੰਜ ਹਜ਼ਾਰ ਦੱਸਦੇ ਸ਼ਿਵ ਕਿਹਨਾਂ ਵੱਲੋਂ ਹੈ। ਕਬੱਡੀ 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 ਕਬੱਡੀ। ਆਈਏ ਫਿਰ ਉਹ ਵੀ ਚੰਗਾ ਨਹੀਂ ਲੱਗਦਾ ਲਾਈਵ ਦੇਖਣ ਵਾਲਿਆਂ ਨੂੰ ਜਾਂ ਦਾਇਰੇ ਤੇ ਬੈਠੇ ਜਿਹੜੇ ਲੋਕ ਆ ਉਹ ਵੀ ਡਿਸਟਰਬ ਹੁੰਦੇ ਆ। ਸੋ ਪਲੀਜ਼
ਰੁਪਿੰਦਰ ਭਾਜੀ, ਇੱਕ ਐਲਾਨ ਹੋ ਰਿਹਾ ਵੀ ਚਾਹੇ ਲੱਖ ਰੁਪਈਆ ਲੱਗਦਾ ਪਰ ਲੱਗਣਾ ਇੱਕ ਕਬੱਡੀ ਇੱਕ ਹੀ ਜੱਫੇ ਤੇ ਆ, ਨੋਟ ਕਰ ਲਓ ਜੀ। ਬਰਾੜ ਇਹਨੂੰ ਖੋਲ ਦੇ, ਖੋਲ ਦੇ ਆਵਾਜ਼, ਮੈਚ ਸਿਰੇ ਦਾ, ਸਿਰੇ ਦਾ। ਤੇ ਨੰਬਰ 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 ਧਾਨੇ ਬਾਜੂ ਭਲਵਾਨ ਵਰਗੇ, ਡੀਟੀਓ ਵਰਗੇ। ਅਰਸ਼ ਦਾ ਇੱਕੋ ਜੱਫਾ ਇਕਹੱਤਰ ਸੌ ਦਾ ਹੋਣਾ। ਆਹ ਪੈਂਦੀ ਰੇਡ ਤੇ ਸ਼ਾਜੀ ਸਰਾਜ ਆ ਗਿਆ ਯਾਰ। ਹਰਦਾਸ ਭਾਜੀ ਆਖਦੇ ਆ ਛੇ ਹਜ਼ਾਰ। ਆਹ ਪੈਂਦੀ ਰੇਡ ਤੇ ਸ਼ਾਜੀ ਇੱਕ ਸਿਰੇ ਕਰਾਵੇ ਕਿ ਤਾੜੀਆਂ ਮਾਰ ਕੇ ਦੱਸਦਾ ਜ਼ੋਰਦਾਰ। ਨਵੀਂ ਡੀਟੀਓ ਦੁਨੀਆ ਚਾਹੁੰਦੀ ਹੈ ਜੱਫੇ, ਜਾਂ ਫਿਰ ਵੇਖਣਾ ਜੌਨ ਸਿੰਘ ਜਾਂ ਫਿਰ ਸ਼ੇਰੇ ਵਰਗੇ, ਬਾਜੂ ਵਰਗੇ ਚਾਰ ਨੇ, ਇਹਨੂੰ ਭਲਵਾਨ ਆਖਦੇ ਆ। ਤੇ
ਤੇ ਦੋਵੇਂ ਜੱਫੇ ਪੰਜ ਪੰਜ ਹਜ਼ਾਰ ਦੇ ਕਰ ਦਿਓ। ਆਓ ਸ਼ਾਜੀ ਦੀ ਰੇਡ ਇਸ ਵੇਲੇ ਫਕੀਰ ਹੁਸੈਨ ਦਾ ਪੁੱਤਰ ਪੰਦਰੀਆ ਰਾਜਾ ਸ੍ਰੀ ਅਮਰ।
ਵੱਖਰੀ ਗੱਲ ਕੁਝ ਵੱਖਰੀ। ਏ ਏ ਏ ਹੁਣ ਵੇਖਣਾ ਮੇਰੇ ਪੰਜਾਬੀ ਵੀਰੋ, ਗੱਲ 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 ਟਿਕਾਣੇ ਲੱਗ ਰਹੀ ਆ ਰਹੀ ਹੈ ਵੀਡੀਓ ਤੇ ਸ਼ਾਜੀ ਦੀ ਟੱਕਰ ਤੇ ਦੁਨੀਆ ਟੱਕਣੀ ਆ ਰਹੀ ਹੈ। ਸ਼ਾਜੀ ਨੂੰ ਵੇਖਣਾ ਜੌਨ ਸੀਨਾ ਖੇਡ ਕਬੱਡੀ ਦੇ। ਡੀਟੀਓ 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 ਤੇ ਬਰਨਾਲੇ ਵਾਲੇ ਦੀ ਟੱਕ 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 ਟੱਕਾ।
ਸੱਤ ਟੱਚ ਲੈ ਕੇ ਇੱਕ ਸਟਾਪ ਲਾਇਆ ਹੈ। Arsh Chohla Sahib ਨੇ ਦਸ ਟੱਚ ਲੈ ਕੇ ਇੱਕ ਜੱਫਾ ਲਾਇਆ ਹੈ ਤੇ ਇਟਲੀ ਤੋਂ ਇਟਾਲੀਅਨ ਬੁਆਏ ਆਇਆ ਹੈ, ਦੋ ਟੱਚ ਲੈ ਕੇ ਇੱਕ ਜੱਫਾ। ਟੀਮ ਆਈ ਤੇ ਟੀਮ ਨੇ ਸੋਹਣਾ ਪ੍ਰਦਰਸ਼ਨ ਕੀਤਾ ਹੈ ਤੇ ਸਾਰੇ ਸੁਪਰਸਟਾਰ ਖਿਡਾਰੀ ਆਏ ਤੇ ਟੀਮ ਦੇ ਵਿੱਚ ਜਸ਼ਨ ਆਲਮਗੀਰ ਅੱਜ ਬੈਸਟ ਰੇਡਰ ਬਣਿਆ। ਰਾਮਪੁਰੇ ਤੋਂ ਮਾਮਾ ਜੀ ਦੇ ਮੁੰਡੇ ਨਾਲ ਆਏ ਹੈ। ਭੂਰੀ ਬੂਲੇ ਨੰਗਲ ਦਾ ਵਿਆਹ ਸੀ ਤੇ ਨਾਲ ਸਾਡਾ ਜਸ਼ਨ ਉਸ ਪਾਰਟੀ ਦੇ ਵਾਸਤੇ ਵੀ ਆਇਆ ਸੀ। ਮੁਬਾਰਕਾਂ ਵੀ ਦੇਣਾ। ਆਪਾਂ ਜੀ ਪਲੇਅਰਾਂ ਨੂੰ ਦੇ ਦਈਏ ਨਾ, ਦੂਰ ਜਾਣਾ ਬੈਸਟਾਂ ਨੂੰ ਦੇ।